ਹਾਂਜੀ ਦੋਸਤੋ, ਤੁਸੀਂ ਵੀਡੀਓ ਪਹਿਲੋਂ ਵੀ ਬਹੁਤ ਦੇਖੀਆਂ ਹੋਣਗੀਆਂ, ਪਰ ਆਹ ਜਿਹੜਾ ਵਫਾਦਾਰ ਜਾਨਵਰ ਆ, ਦੇਖੋ ਜੀ ਕਿਵੇਂ ਜਿਹੜਾ ਆਪ ਰੇਹੜੀ ਤੇ ਲੱਗ ਕੇ ਤੇ ਦੇਖੋ ਇਹਨੂੰ ਆਪ ਕਾਹਲੀ ਹੁੰਦੀ ਆ। ਵੇਖੋ ਇਹਨੂੰ ਫਿਕਰ ਹੋ ਜਾਂਦਾ ਇਸ ਵਹਿੜਕੇ ਨੂੰ ਤੜਕੇ ਸਵੇਰ ਤੋਂ ਬਾਈ ਜੀ, ਕਿਵੇਂ ਜਿਹੜਾ ਹਰਾ ਚਾਰਾ ਲੱਦ ਕੇ ਉੱਤੇ ਬਾਈ ਜੀ ਇਹ ਲੈ ਕੇ ਆਉਂਦਾ ਗਾਵਾਂ ਵਾਸਤੇ, ਪਸ਼ੂਆਂ ਵਾਸਤੇ, ਹੈ ਨਾ। ਕਿਵੇਂ ਜਿਹਨੇ ਫੁਰਤੀ ਦੇ ਨਾਲ ਬੰਦੇ ਨਾਲੋਂ ਵੀ ਵੱਧ ਕੇ ਜ਼ਿਆਦਾ ਫਿਕਰ ਆ ਬਾਈ ਜੀ। ਤੇ ਵੇਖੋ ਜਿਹੜਾ ਇਹ ਹਰਾ ਚਾਰਾ ਲੱਦ ਕੇ ਲੈ ਕੇ ਆ ਰਿਹਾ ਜੀ, ਜਿਹੜਾ ਇਹ ਪਸ਼ੂਆਂ ਨੂੰ ਪਾਉਣ ਵਾਸਤੇ। ਬਾਈ ਜੀ ਗੱਲ ਕਰਦੇ ਆ, ਬਹੁਤ ਸਿਆਣੇ ਪਸ਼ੂ ਹੁੰਦੇ ਆ ਬਾਈ ਜੀ ਇਹ ਬਲਦ, ਦੇਸੀ ਬਲਦ ਆ। ਤੇ ਵੇਖੋ ਹੁਣ ਜਿਵੇਂ ਐਨ ਕਰਾ ਆਪੇ ਇਕੱਲਾ ਹੀ ਕਰਦਾ ਕੰਮ, ਵੇਖ ਲਓ ਕਿੰਨਾ ਹੁਣ ਇਹ ਵੀ ਜੇ ਪਹਿਲੋਂ ਤਾਂ ਇਹਨੇ ਉਡੀਕਣਾ ਕਿਸੇ ਨੂੰ ਇਸ ਵਹਿੜਕੇ ਨੇ, ਜੇ ਨਹੀਂ ਕੋਈ ਆਉਂਦਾ ਤੇ ਆਪ ਰੇਹੜੀ ਲੈ ਕੇ ਬਾਈ ਜੀ ਜੋ ਕੇ ਤੇ ਟਿਕਾਣੇ ਤੇ ਪਹੁੰਚ ਜਾਂਦਾ ਜਿੱਥੋਂ ਵੀ ਇਹ ਪੱਠੇ ਲੈ ਕੇ ਆਉਂਦੇ ਆ, ਹੈ ਨਾ। ਤੇ ਇਹ ਜਾਨਵਰ ਬਹੁਤ ਸਿਆਣੇ ਹੁੰਦੇ ਆ ਬਾਈ ਜੀ। ਅੱਜ ਤੋਂ ਮੈਂ 90 ਦੀ ਗੱਲ ਕਰਦਾ ਜੀ। 90 ਦੇ ਵਿੱਚ ਇੱਕ ਸਾਡੇ ਗੁਆਂਢੀਆਂ ਨੇ ਵਹਿੜਕਾ ਲਿਆ, ਫੌਜੀ, ਸਾਬਕਾ ਫੌਜੀ ਸੀ, ਤੇ 6 ਕਿੱਲੇ ਜ਼ਮੀਨ ਸੀ ਸਾਡੇ ਵੀਰ ਦੀ ਉਹਦੀ। ਤੇ ਬਾਈ ਜੀ ਉਹਨਾਂ ਦਿਨਾਂ ਦੇ ਵਿੱਚ ਉਹਨੇ 6000 ਦਾ ਇੱਕ ਵਹਿੜਕਾ ਲਿਆ ਸੀ। 90 ਦੀ ਗੱਲ ਆ, ਜਿਹੜਾ ਉਦੋਂ ਲਗਜ਼ਰੀ ਗੱਡੀ ਆ ਜਾਂਦੀ ਸੀ ਵੀ ਇੰਨੇ ਪੈਸਿਆਂ ਦੀ। ਤੇ ਵੇਖੋ ਹੁਣ ਜਿਹੜਾ ਇਹ ਵਹਿੜਕਾ ਆਪਣੇ ਕਿਵੇਂ ਤਰੀਕੇ ਦੇ ਨਾਲ ਜਿਹੜਾ ਵੇਖੋ ਪੱਠੇ ਲੱਦ ਕੇ ਤੇ ਕਿਵੇਂ, ਹੈ ਨਾ। ਇਹਨਾਂ ਜਾਨਵਰਾਂ ਨੂੰ ਸਭ ਤੋਂ ਵੱਧ ਫਿਕਰ ਹੁੰਦੀ ਆ ਤੇ ਸਿਆਣਪ। ਬਾਈ ਜੀ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਕਿਉਂਕਿ ਤੁਸੀਂ ਦੇਖੋ ਹੁਣ ਕਿਵੇਂ ਜਿਹੜਾ ਇਹ ਗੋਬਰ ਲੱਦ ਕੇ, ਹੈ ਨਾ, ਤੇ ਕੋਈ ਵੇਖੋ ਕਿੰਨਾ ਜਿਹੜਾ ਵਿਚਾਰੇ ਦੀ ਤੁਰਨਾ ਥੋੜ੍ਹਾ, ਇਹਨਾਂ ਨੂੰ ਖੁਰੀਆਂ ਖਾਰੀਆਂ ਲਾ ਕੇ ਰੱਖਣੀਆਂ ਚਾਹੀਦੀਆਂ ਜੀ। ਜਿਹੜਾ ਪੱਕੇ ਤੇ ਜਦੋਂ ਥੋੜ੍ਹੀ ਜਿਹੀ ਇਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਜਦੋਂ ਆਪਾਂ ਰੋਡ ਤੇ ਜਾਂ ਸੜਕ ਤੇ ਚਲਾਉਣੇ ਆ, ਤਾਂ ਇਹਨਾਂ ਦਾ ਖੁਰੀਆਂ ਦਾ ਖਿਆਲ ਜ਼ਰੂਰ ਰੱਖਿਆ ਜਾਵੇ, ਹੈ ਨਾ। ਤੇ ਵੇਖੋ ਜਿਹੜਾ ਕਿੱਡਾ ਰੇਹੜਾ ਲੱਦ ਕੇ, ਕੋਈ ਡਰਾਈਵਰ ਨਹੀਂ, ਕੋਈ ਚਲਾਉਣ ਵਾਲਾ ਨਹੀਂ, ਹੈ ਨਾ, ਤੇ ਆਪਣੇ ਆਪ ਹੀ ਸਹੀ ਟਿਕਾਣੇ ਵੱਲ ਵੱਧ ਰਿਹਾ ਹੈ ਜੀ, ਜਿੱਥੇ ਇਹ ਲੈ ਕੇ ਪਹੁੰਚਦਾ ਹੈ ਜੀ। ਤੇ ਇਹਨੂੰ ਦੇਸੀ ਵਹਿੜਕਾ ਕਹਿ ਦਿੰਦੇ ਆ ਜੀ, ਨਗੌਰੀ। ਇਹ ਵਹਿੜਕੇ ਜ਼ਿਆਦਾਤਰ ਤੁਹਾਨੂੰ ਨੋਖਾ ਨਗੌਰ ਸਾਈਡ ਵੇਖਣ ਨੂੰ ਮਿਲਣਗੇ। ਤੇ ਵੇਖੋ ਕਿਵੇਂ ਉਤਾਵਲਾ ਹੈ, ਕਿਵੇਂ ਛਾਲਾਂ ਮਾਰ ਰਿਹਾ ਹੈ ਜੀ, ਵੀ ਮੈਨੂੰ ਛੱਡੋ, ਵੀ ਆਪਾਂ ਪੱਠੇ ਲੈ ਕੇ ਆਉਣੇ ਆ ਜੀ। ਤੇ ਵੇਖੋ ਹੁਣ ਕਿਵੇਂ ਮਾਰਦਾ ਛਾਲਾਂ, ਵੇਖੋ ਕਿਵੇਂ ਚਾਅ ਚੜ੍ਹ ਜਾਂਦਾ ਬਾਈ ਜੀ ਜਦੋਂ ਇਹ ਪੱਠੇ ਲੈਣ ਜਾਂਦਾ ਹੈ, ਹੈ ਨਾ। ਤੇ ਅੱਜ ਕੱਲ੍ਹ ਆਪਣੇ ਕਿਸੇ ਵੀਰ ਨੂੰ ਕਹਿ ਦਈਏ ਕੰਮ ਕਰ ਲਾ, ਹੈ ਨਾ, ਤਾਪ ਚੜ੍ਹ ਜੂਗਾ ਬਾਈ ਜੀ ਪੱਠਿਆਂ ਵੱਲ ਨੂੰ, ਵੀ ਯਾਰ ਪੱਠੇ ਵੱਢਣੇ ਪੈਣੇ, ਹੈ ਨਾ। ਤੇ ਵੇਖੋ ਕਿੰਨੀ ਸਿਆਣਪ, ਆਪ ਰੇਹੜਾ ਵੇਖੋ ਕਿਵੇਂ ਚੱਕੀ ਆ ਰੇਹੜੀ, ਹੈ ਨਾ। ਤੇ ਬਾਕੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਬਾਈ ਜੀ, ਤੁਸੀਂ ਆਪਣੇ ਸੁਝਾਅ ਦਿਆ ਜੇ। ਬਾਕੀ ਇਹ ਜਿਨ੍ਹਾਂ ਜਿਨ੍ਹਾਂ ਨੇ ਵਹਿੜਕੇ